ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬੇਨਤੀ ਆ, ਕਾਫਲਾ ਦੇਖਿਓ ਕਿੰਨਾ ਵੱਡਾ।
ਪਰੇਸ਼ਾਨੀ ਸਾਡੇ ਵੱਡਿਆਂ ਨੂੰ ਨਹੀਂ ਆਈ, ਸਾਡੇ ਵੱਡਿਆਂ ਨੇ ਸ਼ਹੀਦੀਆਂ ਦਿੱਤੀਆਂ ਇਸੇ ਪਰੇਸ਼ਾਨੀਆਂ ਦੂਰ ਕਰਨ ਵਾਸਤੇ, ਤੇ ਅਗਾਂਹ ਅਸੀਂ ਵੀ ਦੇਵਾਂਗੇ।
ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀ ਆ।
ਅਜਿਹੇ ਕੀ ਕਾਰਨ ਬਣੇ ਕਿ ਅੱਜ ਕਿਸਾਨ ਅੰਦੋਲਨ 2.0 ਸ਼ੁਰੂ ਕਰਨਾ ਪਿਆ, ਜਿਹੜਾ ਅੱਜ ਪੂਰੇ ਜੋਸ਼ ਦੇ ਵਿੱਚ ਆ ਤੇ Shambu border ਤੇ ਜਿਹੜਾ Punjab ਹਰਿਆਣਾ ਨੂੰ ਆਪਸ ਵਿੱਚ ਜੋੜਦਾ ਹੈ। ਪੂਰੇ 2 ਸਾਲਾਂ ਬਾਅਦ ਇਸ ਨੂੰ ਦਿੱਲੀ ਚੱਲੋ ਨਾਂ ਨਾਲ ਬੁਲਾਇਆ ਗਿਆ ਹੈ, ਜਿਨ੍ਹਾਂ ਵਿੱਚ Punjab, ਹਰਿਆਣਾ, ਯੂਪੀ ਦੇ ਕਿਸਾਨ ਲਗਭਗ 200 ਯੂਨੀਅਨ ਨਾਲ ਦਿੱਲੀ ਵੱਲ ਚਾਲੇ ਪਾ ਦਿੱਤੇ ਹਨ। ਟਰੈਕਟਰਾਂ, ਟਰਾਲੀਆਂ, ਗੱਡੀਆਂ, ਟਰੱਕਾਂ ਦੇ ਟੋਲੇ ਵੇਖਣ ਨੂੰ ਮਿਲਣਗੇ ਦਿੱਲੀ ਵੱਲ ਜਾਂਦੇ, ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ। ਪਰ ਇਸ ਅੰਦੋਲਨ 'ਚ ਪਹਿਲਾਂ ਵਾਂਗ ਹੀ Shambu border ਤੇ ਕਿਸਾਨਾਂ ਨੂੰ ਰੋਕ ਦਿੱਤਾ ਗਿਆ ਹੈ, ਕਿੱਲਾਂ, ਪੱਥਰ ਅਤੇ ਕੰਧਾਂ ਬਣਾ ਕੇ, ਤੇ ਕਿਸਾਨਾਂ ਉੱਤੇ ਅੱਥਰੂ ਗੈਸ ਵੀ ਚਲਾਈ ਗਈ ਹੈ। ਤਿੱਖੀ ਆਵਾਜ਼ ਵਾਲੇ ਯੰਤਰ ਵੀ ਵਰਤੇ ਗਏ ਹਨ ਅਤੇ ਇਹ 16 ਮਹੀਨੇ ਚੱਲੇ ਕਿਸਾਨ ਅੰਦੋਲਨ ਦੀ ਯਾਦ ਦਿਵਾਉਂਦਾ ਹੈ। ਸਾਰੇ ਰਸਤੇ ਬੰਦ ਕਰ ਦਿੱਤੇ ਗਏ ਹਨ, ਇੰਟਰਨੈਟ ਵੀ ਪੂਰੀ ਤਰ੍ਹਾਂ ਬੰਦ ਹੈ ਕਈ ਖੇਤਰਾਂ ਦੇ ਵਿੱਚ, ਤਾਂ ਇਹ ਖਬਰ ਨੂੰ ਅੱਗੇ ਤੱਕ ਨਾ ਪਹੁੰਚਾਇਆ ਜਾ ਸਕੇ। ਸੋ ਕਿਉਂ ਲੋੜ ਪਈ ਹੈ ਇਸ ਕਿਸਾਨ ਅੰਦੋਲਨ 2.0 ਦੀ, ਕੀ ਕਾਰਨ ਹਨ, ਕੀ ਡਿਮਾਂਡਾਂ ਹਨ, ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਅੱਜ ਦੀ ਸਿਚੁਏਸ਼ਨ ਨੂੰ ਸਮਝਣ ਤੋਂ ਪਹਿਲਾਂ ਪਿਛਲੇ ਕਿਸਾਨ ਅੰਦੋਲਨ ਚੱਲਦੇ ਹਾਂ। ਸਾਲ 2020 ਚ ਬੀਜੇਪੀ ਸਰਕਾਰ ਨੇ ਤਿੰਨ ਕਾਨੂੰਨ ਪਾਸ ਕੀਤੇ ਸਨ ਕੰਟਰੈਕਟ ਖੇਤੀਬਾੜੀ ਲਈ, ਤਾਂ ਕਿ ਕਿਸਾਨ ਆਪਣੀ ਸਿੱਧੀ ਫਸਲ ਵੇਚ ਸਕੇ ਅਤੇ ਆੜ੍ਹਤ ਤੋਂ ਮੁਕਤੀ ਲੈ ਸਕੇ। ਪਰ ਇਹ ਕਾਨੂੰਨ ਕਿਸਾਨਾਂ ਨੂੰ ਲਾਹੇਵੰਦ ਨਾ ਲੱਗੇ ਤੇ ਉਹਨਾਂ ਨੇ ਇਹਨਾਂ ਕਾਨੂੰਨਾਂ ਦੇ ਵਿਰੁੱਧ ਅੰਦੋਲਨ ਸ਼ੁਰੂ ਕਰ ਦਿੱਤਾ। ਕਈ ਮੰਤਰੀ ਦੇ ਅਸਤੀਫੇ ਵੀ ਹੋਏ, ਕਈ Farmers ਦੀ ਮੌਤ ਵੀ ਹੋਈ, ਧਰਨੇ 'ਚ ਮੌਜੂਦ ਆਗੂਆਂ ਦੇ ਪਰਚੇ ਹੋਏ, ਜੇਲ੍ਹਾਂ ਵੀ ਹੋਈਆਂ ਤੇ ਆਖਰ 1.5 ਸਾਲ ਦੇ ਸੰਘਰਸ਼ ਤੋਂ ਬਾਅਦ ਮੋਦੀ ਦੁਆਰਾ 2021 'ਚ ਇਹ ਕਾਨੂੰਨ ਵਾਪਸ ਲੈ ਲਏ ਗਏ। ਪਰ 2022 'ਚ ਮੋਦੀ ਸਰਕਾਰ ਦੁਆਰਾ ਕੀਤੇ ਗਏ ਵਾਅਦੇ, ਜੋ ਕਹਿੰਦੇ ਸਨ ਕਿ ਸਰਕਾਰ ਇੱਕ ਪੈਨਲ ਬਣਾਵੇਗੀ Farmers ਦਾ ਅਤੇ ਰਾਜ ਦੇ ਮੰਤਰੀਆਂ ਦਾ, ਤਾਂ ਜੋ ਇੱਕ ਘੱਟੋ ਘੱਟ ਮੁੱਲ ਦਿੱਤਾ ਜਾਵੇ ਹਰੇਕ ਫਸਲ ਦਾ, ਪਰ 2 ਸਾਲਾਂ ਵਿੱਚ ਕੁਝ ਨਾ ਹੋਇਆ ਤੇ ਕਿਸਾਨ ਸਰਕਾਰ ਦੇ ਵਾਅਦਿਆਂ ਤੇ ਲਟਕਦੇ ਰਹੇ। ਸੋ ਅੱਜ ਦੀ ਸਥਿਤੀ ਇਹ ਹੈ ਕਿ ਕਿਸਾਨ ਆਪਣੇ ਵਾਅਦੇ ਪੂਰੇ ਕਰਾਉਣ ਲਈ ਫਿਰ ਦਿੱਲੀ ਵੱਲ ਕੂਚ ਕਰ ਰਹੇ ਨੇ। ਹੁਣ ਕੀ ਕਾਰਨ ਹਨ, ਪਹਿਲਾਂ ਉਹਨਾਂ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਐਮਐਸਪੀ ਇਕੱਲਾ ਕਾਰਨ ਨਹੀਂ ਜਿਸ ਕਰਕੇ ਇਹ ਅੰਦੋਲਨ ਦੁਬਾਰਾ ਸ਼ੁਰੂ ਕੀਤਾ ਹੈ। ਅਜਿਹੀਆਂ ਹੋਰ ਸੱਤ ਮੰਗਾਂ ਹਨ ਜਿਨ੍ਹਾਂ ਨੂੰ ਸਰਕਾਰ ਨੇ ਨਹੀਂ ਮੰਨਿਆ ਹੁਣ ਤੱਕ। ਸਭ ਤੋਂ ਪਹਿਲਾਂ ਤਾਂ ਇਹ ਮਿਨੀਮਮ ਸਪੋਰਟ ਪ੍ਰਾਈਸ ਹੈ, ਜਿਸ ਵਿੱਚ ਹਰੇਕ ਫਸਲ ਦਾ ਘੱਟੋ ਘੱਟ ਸਮਰਥਨ ਮੁੱਲ ਲਾਗੂ ਕਰਨਾ ਹੈ ਤਾਂ ਜੋ ਕਿਸਾਨ ਆਪਣੀ ਰੋਜੀ ਰੋਟੀ ਵਧੀਆ ਕਮਾ ਸਕੇ। ਨੰਬਰ ਦੂਜੇ ਤੇ Punjab ਦੇ ਕਿਸਾਨਾਂ ਤੇ ਮਜ਼ਦੂਰਾਂ ਦੇ ਚੜ੍ਹੇ ਕਰਜ਼ੇ ਨੂੰ ਸਾਫ਼ ਕਰਨਾ ਹੈ ਤਾਂ ਜੋ ਕਿਸਾਨਾਂ ਦੀਆਂ ਖੁਦਕੁਸ਼ੀਆਂ ਨੂੰ ਘੱਟ ਕੀਤਾ ਜਾ ਸਕੇ। ਨੰਬਰ 3 'ਚ 2020-21 ਦੇ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਕਿਸਾਨਾਂ ਨੂੰ ਮੁਆਵਜ਼ੇ ਦੀ ਮੰਗ ਵੀ ਹਾਲੇ ਤੱਕ ਮਨਜ਼ੂਰ ਨਹੀਂ ਕੀਤੀ ਗਈ, ਜਿਨ੍ਹਾਂ ਦੀ ਗਿਣਤੀ ਲਗਭਗ 750 ਦੇ ਕਰੀਬ ਸੀ ਭਾਰਤੀ ਕਿਸਾਨ ਯੂਨੀਅਨ ਦੇ ਦੱਸਣ ਦੇ ਮੁਤਾਬਕ। ਸੋ 2020 ਦੇ ਕਿਸਾਨ ਅੰਦੋਲਨ ਸਮੇਂ ਇੱਕ ਹਾਦਸਾ ਹੋਇਆ ਸੀ, ਜਿਸ ਵਿੱਚ ਇੱਕ ਮੰਤਰੀ ਦੇ ਮੁੰਡੇ ਨੇ ਆਪਣੀ ਕਾਰ ਕਿਸਾਨਾਂ ਉੱਪਰ ਚਾੜ੍ਹ ਦਿੱਤੀ ਸੀ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਜ਼ਿਲ੍ਹੇ ਵਿੱਚ ਅਕਤੂਬਰ 2021। ਕਿਸਾਨਾਂ ਦੁਆਰਾ ਫੈਡਰਲ ਮਿਨਿਸਟਰ ਨੂੰ ਹਟਾਉਣ ਦੀ ਵੀ ਮੰਗ ਸਰਕਾਰ ਸਾਹਮਣੇ ਰੱਖੀ। ਤੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਮੰਗਾਂ ਹਨ, ਜਿਵੇਂ ਪਰਾਲੀ ਸਾੜਨ ਦੇ ਕਾਨੂੰਨਾਂ ਵਿੱਚ ਸੇਧ ਕਰਨੀ, ਵਿਸ਼ਵ ਵਪਾਰ ਸੰਗਠਨ ਤੋਂ ਵਾਪਸੀ ਕਰਨੀ, ਭੂਮੀ ਗ੍ਰਹਿਣ ਐਕਟ 2013 ਦੀ ਮੁੜ ਸ਼ੁਰੂਆਤ ਕਰਨੀ। ਇਹ ਸਾਰੀਆਂ ਮੰਗਾਂ ਹੁਣ ਤੱਕ ਪੂਰੀਆਂ ਨਹੀਂ ਹੋਈਆਂ। ਸੋ ਮੋਦੀ ਸਰਕਾਰ ਨੇ ਕਮੇਟੀ ਬਣਾਈ ਸੀ ਜਿਸ ਵਿੱਚ Farmers ਦੇ ਮਾਮਲੇ ਸੁਲਝਾਉਣੇ ਸਨ, ਪਰ ਇਹ ਨਾਕਾਮਯਾਬ ਰਹੀ Punjab, ਯੂਪੀ, ਹਰਿਆਣਾ ਤੋਂ ਆਗੂ ਪ੍ਰਾਪਤ ਕਰਨ ਵਿੱਚ। ਕਮੇਟੀ ਨੇ ਮਸਾਂ ਹੀ ਕੋਈ ਉੱਨਤੀ ਕੀਤੀ ਅਤੇ ਅੰਤ ਫੇਲ ਹੋ ਗਈ ਸੀ। ਸੋ ਅੱਜ ਦੀ ਸਿਚੁਏਸ਼ਨ 'ਚ ਕਿਸਾਨ ਆਪਣੀਆਂ ਮੁਸੀਬਤਾਂ ਨਾਲ ਜੂਝ ਰਹੇ ਨੇ। ਕਰਜ਼ਾ ਚੜ੍ਹਿਆ ਹੈ ਫਸਲਾਂ ਦੇ ਤਬਾਹ ਹੋਣ ਨਾਲ, ਜਿਸ ਨਾਲ ਹਜ਼ਾਰਾਂ ਕਿਸਾਨ ਹਰ ਸਾਲ ਖੁਦਕੁਸ਼ੀ ਕਰਦੇ ਨੇ। ਫਸਲਾਂ ਦਾ ਝਾੜ ਵੀ ਖਤਰਨਾਕ ਮੌਸਮ ਅਤੇ ਘਟਦੇ ਪਾਣੀ ਕਰਕੇ ਘਟ ਰਿਹਾ ਹੈ।
ਕਿਸਾਨ ਅੰਦੋਲਨ ਦੂਜੇ ਦਾ ਸਾਥ ਸਰਕਾਰ ਵੱਲੋਂ ਸਾਫ਼-ਸਾਫ਼ ਦਿਸ ਰਿਹਾ ਹੈ। ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਦਾਗ ਕੇ, ਗੋਲੀਆਂ ਚਲਾ ਕੇ ਕਿਵੇਂ ਸਰਕਾਰ ਕਿਸਾਨਾਂ ਨੂੰ ਕੋਈ ਹਮਲਾਵਰ ਸਮਝ ਰਹੀ ਹੈ। ਹੁਣ ਤੱਕ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ ਜੋ ਬੇਸਿੱਟਾ ਰਹੀਆਂ ਨੇ। ਯੂਨੀਅਨ ਮਿਨਿਸਟਰ ਦੁਆਰਾ ਮੀਟਿੰਗ ਨੂੰ ਪੋਜ਼ਿਟਿਵ ਕਿਹਾ ਗਿਆ, ਪਰ ਕਿਸਾਨ ਆਗੂਆਂ ਦੁਆਰਾ ਕੋਈ ਨਤੀਜਾ ਨਾ ਨਿਕਲਿਆ। ਇਹ ਮੀਡੀਆ ਸਾਹਮਣੇ ਆਪਣੀ ਗੱਲ ਰੱਖੀ ਗਈ। ਸੋ ਮੌਜੂਦਾ ਸੀਐਮ ਭਗਵੰਤ ਮਾਨ ਵੀ ਮੌਜੂਦ ਸਨ ਇਹਨਾਂ ਦੋ ਤਿੰਨੇ ਮੀਟਿੰਗਾਂ ਦੇ ਵਿੱਚ, ਤੇ ਅਗਲੀ ਮੀਟਿੰਗ ਹੁਣ ਐਤਵਾਰ ਨੂੰ ਰੱਖੀ ਗਈ ਸੀ ਤੇ ਉਦੋਂ ਤੱਕ ਕਿਸਾਨ Punjab ਹਰਿਆਣਾ ਬਾਰਡਰ ਯਾਨੀ ਕਿ Shambu border ਤੇ ਹੀ ਸ਼ਾਂਤਮਈ ਤਰੀਕੇ ਨਾਲ ਰਹਿਣਗੇ। ਸੋ ਦਵਿੰਦਰ ਸ਼ਰਮਾ ਜੋ ਕਿ ਖੇਤੀਬਾੜੀ ਮਾਹਰ ਹਨ, ਉਹਨਾਂ ਦੇ ਕਹਿਣ ਦੇ ਮੁਤਾਬਕ Farmers ਨੂੰ ਦਿੱਲੀ ਤੋਂ ਕੱਟ ਦਿੱਤਾ ਗਿਆ ਹੈ Punjab ਹਰਿਆਣਾ ਬਾਰਡਰ ਨੂੰ ਬੰਦ ਕਰਕੇ, ਪਰ ਉਹਨਾਂ ਨੂੰ ਅਸੀਂ ਕਿਵੇਂ ਦੂਰ ਰੱਖ ਸਕਦੇ ਹਾਂ ਸ਼ਹਿਰ ਤੋਂ ਜਾਂ ਫਿਰ ਰਾਜਧਾਨੀ ਤੋਂ ਜਾਂ ਫਿਰ ਕੋਈ ਨਿਰਣਾ ਲੈਣ ਤੋਂ। ਇਸ Farmer protest ਨੂੰ ਚੱਲਦੇ ਹੋਏ ਲਗਭਗ ਇੱਕ ਹਫ਼ਤਾ ਹੋ ਚੁੱਕਿਆ ਤੇ ਪੁਲਿਸ ਵੱਲੋਂ ਕੀਤੇ ਗਏ ਹਮਲਿਆਂ ਵਿੱਚ ਹੁਣ ਤੱਕ 100 ਕਿਸਾਨ ਹਸਪਤਾਲ 'ਚ ਦਾਖਲ ਹੋ ਚੁੱਕੇ ਹਨ ਤੇ ਜਿਹੜੇ ਸੀਰੀਅਸ ਜ਼ਖਮੀ ਹਨ, ਜਿਵੇਂ ਸਿਰ ਦੀ ਸੱਟ ਜਾਂ ਫਿਰ ਫ੍ਰੈਕਚਰ ਹੋ ਚੁੱਕੇ ਨੇ। ਗਿਣਤੀ ਦੇ ਤਿੰਨ ਕਿਸਾਨ ਆਪਣੀ ਅੱਖਾਂ ਦੀ ਰੋਸ਼ਨੀ ਗਵਾ ਚੁੱਕੇ ਨੇ, ਇੱਕ ਕਿਸਾਨ ਸ਼ਹੀਦ ਵੀ ਹੋ ਚੁੱਕਿਆ ਤੇ ਬਾਕੀ 250 ਦੇ ਕਰੀਬ Punjab ਹਰਿਆਣਾ ਬਾਰਡਰ ਤੇ ਜ਼ਖਮੀ ਹਨ, ਜਿਨ੍ਹਾਂ ਨੂੰ ਅੱਥਰੂ ਗੈਸ ਦੇ ਸੈੱਲਾਂ ਨੇ ਜ਼ਖਮੀ ਕੀਤਾ ਹੈ। ਪਰ ਇਸ ਕਿਸਾਨ ਅੰਦੋਲਨ ਤੋਂ ਬੀਜੇਪੀ ਸਰਕਾਰ ਨੂੰ ਮੁਸੀਬਤ ਵੀ ਹੋ ਸਕਦੀ ਹੈ, ਕਿਉਂਕਿ ਮਾਰਚ ਮਹੀਨੇ ਤੋਂ ਬਾਅਦ ਵੋਟਾਂ ਵੀ ਹਨ ਤੇ ਕਿਸਾਨ ਇੱਕ ਖਾਸ ਰੋਲ ਨਿਭਾਉਂਦੇ ਹਨ VOTING 'ਚ, ਚਾਹੇ ਉਹ Punjab ਦੇ ਹੋਣ, ਹਰਿਆਣੇ ਦੇ ਹੋਣ ਜਾਂ ਫਿਰ ਹੋਰ ਰਾਜ ਦੇ। ਐਵੇਂ ਹੀ 2021 ਵਿੱਚ ਕਿਸਾਨ ਅੰਦੋਲਨ 'ਚ ਮੋਦੀ ਨੇ ਵੋਟਾਂ ਤੋਂ ਪਹਿਲਾਂ ਤਿੰਨ ਕਾਨੂੰਨ ਵਾਪਸ ਲੈ ਕੇ ਵੱਡੀ ਜਿੱਤ ਹਾਸਲ ਕੀਤੀ ਸੀ। ਸ਼ਾਇਦ ਇਸ ਵਾਰ ਇਹ ਚੀਜ਼ ਹੋ ਜਾਵੇ, ਪਰ ਜੇ ਇਹ ਅੰਦੋਲਨ ਵੀ 2021 ਦੇ ਅੰਦੋਲਨ ਵਾਂਗ ਚੱਲਿਆ ਤਾਂ ਮੋਦੀ ਸਰਕਾਰ ਲਈ ਇੱਕ ਨਵਾਂ ਖਤਰਾ ਪੈਦਾ ਕਰੂਗਾ ਆਉਣ ਵਾਲੀਆਂ ਵੋਟਾਂ ਤੋਂ ਪਹਿਲਾਂ। ਸੋ ਆਸ ਕਰਦੇ ਹਾਂ ਕਿ ਮੀਟਿੰਗ ਬੇਸਿੱਟਾ ਨਾ ਰਹੇ ਤੇ ਕਿਸਾਨਾਂ ਦੇ ਹੱਕ ਵਿੱਚ ਫੈਸਲਾ ਹੋਵੇ। ਕਿਵੇਂ ਲੱਗੀ ਇਹ ਵੀਡੀਓ, ਆਪਣੀ ਰਾਏ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਦਰਜ ਕਰਿਓ। ਧੰਨਵਾਦ।